ਬਾਜਵਾ ਸਾਹਿਬ, ਬਾਜਵਾ ਸਾਹਿਬ, ਪੀਪੀਐਸ 'ਚ ਨਹੀਂ ਪੜਾਈਆਂ ਜਾਂਦੀਆਂ ਨਾ ਕਹਾਵਤਾਂ।
ਬੈਠੋ ਤੁਸੀਂ,
ਇੱਕ ਇਹ ਵੀ ਕਹਾਵਤ ਹੈ, ਤੇਰੀ ਖਾਂਦੇ ਦੀ ਦਾੜੀ ਹਿਲਦੀ ਹੈ, ਇਹ ਵੀ ਕਹਾਵਤ ਹੈ।
ਬੈਠੋ, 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 Let him complete.
ਇਹ ਵੀ ਕਹਾਵਤ ਹੈ ਕਿ ਤੇਰੀ ਰੋਟੀ ਖਾਂਦੇ ਦੀ ਦਾੜੀ ਹਿਲਦੀ ਹੈ। ਉਹ ਦਾੜੀ ਨਾਲ ਸਰ, ਤੁਸੀਂ ਹਰ ਗੱਲ ਤੁਸੀਂ ਇਹਨੂੰ ਧਰਮ ਤੇ ਕਿਉਂ ਲੈ ਕੇ ਸਰ, ਧਰਮ ਤੇ ਕਿਉਂ ਲੈ ਕੇ ਜਾਂਦੇ ਹੋ ਤੁਸੀਂ?
ਚੋਰ ਦੀ ਦਾੜੀ ਵਿੱਚ ਤਿਨਕਾ, ਉਹ ਵੀ ਹੁੰਦਾ ਹੈ।
ਪੰਜਾਬੀ ਪੜ੍ਹ ਕੇ ਆਇਆ ਕਰੋ। ਬਿਠਾ ਲਓ, ਬਿਠਾ ਲਓ। ਬਾਜਵਾ ਸਾਹਿਬ, ਇੱਕ ਹੋਰ ਵੀ ਕਹਾਵਤ ਹੈ, ਇੱਕ ਹੋਰ ਵੀ ਕਹਾਵਤ ਹੈ ਵੀ ਚੋਰ ਦੀ ਦਾੜੀ 'ਚ ਤਿਣਕਾ ਹੁੰਦਾ ਹੈ, ਉਹ ਵੀ ਬਦਲਦੀ ਹੈ ਹੁਣ। ਆ ਫਿਰ ਇਹਦਾ ਮਤਲਬ ਤੁਸੀਂ ਫਿਰ ਮੇਰੀ ਦਾੜੀ ਦੀ ਗੱਲ ਕਰਦੇ ਹੋ।
ਤੁਹਾਡੀ ਦਾੜੀ 'ਚ ਵੱਡਾ ਤਿਨਕਾ, ਛੋਟਾ।
ਉੱਥੇ ਬਹਿ ਜਾਓ, ਬਹਿ ਜਾਓ ਆਰਾਮ ਨਾਲ, ਮੈਂ ਗੱਲ ਕਰ ਲਾਂ। ਮੈਂ ਦੱਸਦਾ, ਮੈਂ ਤਿਣਕੇ ਦੱਸੂ, ਮੈਂ ਤਿਣਕੇ ਹੀ ਗਿਣਾਊ।
ਸੀਰੀਅਸ। ਦੇਖੋ, ਆਪਾਂ ਨੂੰ 3 ਕਰੋੜ ਪੰਜਾਬੀ ਦੇਖ ਰਹੇ ਆ।
ਬੈਠੋ, ਬੈਠੋ ਤਾਂ ਸਹੀ ਨਾ। ਤੁਸੀਂ ਬਹਾਨਾ ਭਾਲਦੇ ਹੋ ਬਾਹਰ ਜਾਣ ਦਾ, ਇਹ ਬਹਾਨਾ ਭਾਲਦੇ ਹੋ ਬਾਹਰ ਜਾਣ ਦਾ। ਸਰ, ਬਾਹਰ ਨਾ ਜਾਣ ਦਿਓ ਇਹਨਾਂ ਨੂੰ, ਸਰ, ਬਾਹਰ ਨਾ ਜਾਣ ਦਿਓ।
ਫਿਰ
ਮੈਂ ਜਿੰਦਾ ਕੁੰਜੀ ਤੁਹਾਨੂੰ ਦਿੱਤਾ ਹੋਇਆ ਪਹਿਲਾਂ।
ਇਹ ਜੂਨ 2018 ਦੇ ਵਿੱਚ ਸਰ ਆਪਦੇ ਰਾਈਟ ਹੌਲੀ ਹੌਲੀ ਆਪਦੇ ਅਧਿਕਾਰ ਕਿਵੇਂ ਸਰੈਂਡਰ ਕਰਕੇ ਆਪਦੀ ਦਾੜੀ ਦੂਏ ਦੇ ਹੱਥ ਕਿਵੇਂ ਫੜਾਉਂਦੇ ਨੇ, ਉਹ ਇਹਨਾਂ ਨੇ ਬਹੁਤ ਵਧੀਆ ਜਿਹੜੀਆਂ ਐਗਜ਼ਾਮਪਲ ਸੈੱਟ ਕੀਤੀਆਂ ਨੇ। ਸਰ, ਜੂਨ 2018 ਦੇ ਵਿੱਚ, ਜੂਨ 2018 ਚ ਕੈਪਟਨ ਅਮਰਿੰਦਰ ਸਿੰਘ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ, ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਕਿ ਪੰਜਾਬ ਦੀਆਂ ਜੇਲ੍ਹਾਂ ਦੀ ਸੁਰੱਖਿਆ ਜਿਹੜੀ ਉਹ ਸੀਆਈਐਸਐਫ ਦੇ ਹੱਥ ਦਿੱਤੀ ਜਾਵੇ, ਪੰਜਾਬ ਪੁਲਿਸ ਕੰਪੀਟੈਂਟ ਨਹੀਂ ਹੈਗੀ। ਸਰ, ਉਹਦੇ ਬਾਰੇ ਕੀ ਕਹਿਣਗੇ ਜੀ ਇਹ? ਉਹਦੇ ਬਾਰੇ ਕੀ ਕਹਿਣਗੇ? ਸੋ ਮੇਰਾ ਕਹਿਣ ਦਾ ਮਤਲਬ ਇਹ ਹੈ, ਮੇਰੇ ਕਹਿਣ ਦਾ ਇਹ ਹੈ, ਉਹ ਐਵਰੀਬਾਡੀ ਐਗਰੀਜ਼, ਕਿਉਂਕਿ ਸਰ ਐਵਰੀਬਾਡੀ ਐਗਰੀਜ਼, ਮੈਂ ਕਹਾਵਤ ਸੁਣਾਈ ਹੈ।
ਅਮਨ ਜੀ, ਆਪਾਂ ਕੰਪਲੀਟ ਕਰੋਗੇ? ਕੰਪਲੀਟ ਕਰੋ ਜੀ।
ਹੁਣ ਗੱਲ
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਰ ਬਾਕੀ ਸਾਰੇ ਐਗਰੀ ਕਰੀ ਜਾਂਦੇ। ਸਰ, ਇਹਨਾਂ ਨੇ ਕਦੇ ਪਿੰਡਾਂ ਵਾਲੀਆਂ ਠੇਠ ਮਾਲਵੇ ਵਾਲੀਆਂ ਮਲਵਈ ਕਹਾਵਤਾਂ ਸੁਣੀਆਂ ਨਹੀਂ ਹੈਗੀਆਂ, ਠੀਕ ਹੈ ਨਾ? ਸੋ ਇਸ ਕਰਕੇ ਇਹਨਾਂ ਨੂੰ ਪ੍ਰੋਬਲਮਾਂ ਨੇ। ਸੋ ਇਸ ਕਰਕੇ ਮੈਂ ਬੜਾ ਕਲੀਅਰਲੀ ਕਹਿ ਦਿੰਦਾ ਕਿ ਇਹਨਾਂ ਦੇ ਪਿਛਲੇ ਕਾਰਨਾਮੇ ਨੇ, ਕਰਤੂਤਾਂ ਦੀ ਵਜ੍ਹਾ ਕਰਕੇ ਅੱਜ ਪੰਜਾਬ ਇੱਥੇ ਤੱਕ ਪਹੁੰਚਿਆ, ਪਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਪੰਜਾਬ ਦੇ ਸਾਰੇ ਹਿੱਤਾਂ ਦੀ ਰਾਖੀ ਲਈ ਵਚਨਬੱਧ ਹੈ।
ਕਰਤੂਤਾਂ ਫੇਰ ਐਕਸਪੰਜ ਕੀਤੀਆਂ ਜਾਂਦੀਆਂ ਨੇ। Thank you, thank you, thank. ਬੈਠੋ ਜੀ। ਆਪਾਂ ਦੇਖੋ, ਦੇਖੋ, ਪਹਿਲੀ ਗੱਲ ਕਹਾਵਤ ਦੇਖੋ, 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 ਜਾਂ ਤਾਂ ਫਿਰ ਆਪਾਂ ਪੰਜਾਬੀ ਪੜ੍ਹੇ ਨਹੀਂ, ਕੋਈ ਪ੍ਰੋਬਲਮ। ਕਹਾਵਤਾਂ ਕਹਾਵਤਾਂ ਹੀ ਹੁੰਦੀਆਂ। Please sit down, ਬੈਠੋ, ਗੱਲ ਪੂਰੀ ਕਰ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ,
ਆ ਮੈਨੂੰ ਮੈਂ ਜੀ ਇੱਕ ਮਿੰਟ, ਇੱਕ ਮਿੰਟ।
ਮੁੱਖ ਮੰਤਰੀ ਸਾਹਿਬ ਜੀ, ਬੈਠੋ, ਬੈਠੋ ਪਲੀਜ਼, ਬੈਠੋ ਜੀ, ਬੈਠੋ, ਬੈਠੋ ਤੁਸੀਂ, ਬੈਠੋ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਪੀਪੀਐਸ 'ਚ ਨਹੀਂ ਪੜਾਈਆਂ ਜਾਂਦੀਆਂ ਨਾ ਕਹਾਵਤਾਂ।
ਇੱਕ ਇਹ ਵੀ ਕਹਾਵਤ ਹੈ, ਤੇਰੀ ਖਾਂਦੇ ਦੀ ਦਾੜੀ ਹਿਲਦੀ ਹੈ।
ਬੈਠੋ, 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 Let him complete.
ਇਹ ਵੀ ਕਹਾਵਤ ਹੈ। ਇਹ ਵੀ ਕਹਾਵਤ ਹੈ ਕਿ ਤੇਰੀ ਰੋਟੀ ਖਾਂਦੇ ਦੀ ਦਾੜੀ ਹਿਲਦੀ ਹੈ। ਉਹ ਦਾੜੀ ਨਾਲ ਸਰ, ਤੁਸੀਂ ਹਰ ਗੱਲ ਤੁਸੀਂ ਇਹਨੂੰ ਧਰਮ ਤੇ ਕਿਉਂ ਲੈ ਕੇ ਸਰ, ਧਰਮ ਤੇ ਕਿਉਂ ਲੈ ਕੇ ਜਾਂਦੇ ਹੋ ਤੁਸੀਂ?
ਚੋਰ ਦੀ ਦਾੜੀ ਮੇਂ ਤਿਨਕਾ, ਉਹ ਵੀ ਹੁੰਦਾ।
ਪੰਜਾਬੀ ਪੜ੍ਹ ਕੇ ਆਇਆ ਕਰੋ।
ਨੋ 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 ਨੋ, ਬੈਠੋ ਜੀ, ਬੈਠੋ, ਬੈਠੋ।
ਬਿਠਾ ਲਓ ਯਾਰ, ਬਿਠਾ ਲਓ, ਬਿਠਾ ਲਓ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਤੇ ਆਪਾਂ ਅੱਗੇ ਸਦਨ ਦੀ ਕਾਰਵਾਈ ਚਲਾਈ।
ਅੱਛਾ, ਇੱਕ ਹੈਲੋ ਹੈਲੋ ਹੈਲੋ
ਚਲੋ ਜੀ, ਮਾਣਯੋਗ ਮੁੱਖ ਮੰਤਰੀ ਸਾਹਿਬ।
ਬਾਜਵਾ ਸਾਹਿਬ, ਇੱਕ ਹੋਰ ਵੀ ਕਹਾਵਤ ਹੈ, ਇੱਕ ਹੋਰ ਵੀ ਕਹਾਵਤ ਹੈ ਵੀ ਚੋਰ ਦੀ ਦਾੜੀ 'ਚ ਤਿਣਕਾ ਹੁੰਦਾ, ਉਹ ਵੀ ਬਦਲਦੀ ਹੈ ਹੁਣ ਆ। ਫਿਰ ਇਹਦਾ ਮਤਲਬ ਤੁਸੀਂ ਫਿਰ ਮੇਰੀ ਦਾੜੀ ਦੀ ਗੱਲ ਕਰਦੇ ਹੋ। ਉੱਥੇ ਬਹਿ ਜਾਓ, ਬਹਿ ਜਾਓ ਆਰਾਮ ਨਾਲ, ਮੈਂ ਗੱਲ ਕਰ ਲਾਂ। ਮੈਂ ਦੱਸਦਾ, ਮੈਂ ਤਿਣਕੇ ਦੱਸੂ, ਮੈਂ ਤਿਣਕੇ ਹੀ ਗਿਣਾਊ।
ਸੀਰੀਅਸ ਦੇਖੋ, ਆਪਾਂ ਨੂੰ 3 ਕਰੋੜ ਪੰਜਾਬੀ ਦੇਖ ਰਹੇ ਆ।
ਬੈਠੋ, ਬੈਠੋ ਤਾਂ ਸਹੀ ਨਾ, ਬੈਠੋ। ਇੱਥੇ ਖੜ ਕੇ ਜਵਾਬ ਨਾ ਦਿਓ, ਬੈਠੋ। ਮੈਨੂੰ ਪਤਾ ਤੁਸੀਂ ਬਹਾਨਾ ਭਾਲਦੇ ਹੋ ਬਾਹਰ ਜਾਣ ਦਾ। ਇਹ ਬਹਾਨਾ ਭਾਲਦੇ ਬਾਹਰ ਜਾਣ ਦਾ। ਸਰ, ਬਾਹਰ ਨਾ ਜਾਣ ਦਿਓ ਇਹਨਾਂ ਨੂੰ।
ਫਿਰ
ਸਰ, ਬਾਹਰ ਨਾ ਜਾਣ ਦਿਓ। ਮੈਂ ਜਿੰਦਾ ਕੁੰਜੀ ਤੁਹਾਨੂੰ ਦਿੱਤਾ ਹੋਇਆ ਪਹਿਲਾਂ। ਸਰ, ਮੈਂ ਉਹਨਾਂ ਨੂੰ ਕਹਿ ਰਿਹਾ।
ਦੇਖੋ, ਚਲੋ ਮੈਂ ਤੁਹਾਨੂੰ ਦੱਸਦਾ, ਉਹਨਾਂ ਨੇ ਇਹ ਨਹੀਂ ਕਿਹਾ ਵੀ ਬਾਹਰ ਨਹੀਂ, ਉਹ ਨਹੀਂ ਜੀ, ਨਹੀਂ, ਤੁਸੀਂ ਨਹੀਂ, ਉਹਨਾਂ ਨੇ ਸੀਰੀਅਸ ਡਿਸਕਸ਼ਨ ਦੀ ਗੱਲ ਕੀਤੀ ਹੈ। ਆਪਾਂ ਕਿਰਪਾ ਕਰਕੇ ਬੈਠੀਏ, ਗੱਲ ਨੂੰ ਸੀਰੀਅਸ ਡਿਸਕਸ਼ਨ ਵੱਲ ਲੈ ਕੇ ਜਾਈਏ ਜੀ, ਲੈ ਕੇ ਚੱਲੋ ਨਾ। ਦੇਖੋ, ਨੋ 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 ਨੋ, ਕਿਸੇ ਨੇ ਜੀ, ਮੁੱਖ ਮੰਤਰੀ ਸਾਹਿਬ ਬੋਲਣਗੇ ਜੀ।
ਬਹੁਤ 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 ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਇਸ ਮੁਕੱਦਸ ਹਾਊਸ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਹੈ।